ਅਸੀਂ ਇਸ ਵੇਲੇ ਨੋਟਿੰਘਮਸ਼ਾਇਰ ਕਾਉਂਟੀ ਕੌਂਸਲ ਦੇ ਟਾਊਨ ਕ੍ਰੋਮਵੈਲ 'ਚ ਹਾਂ। ਇਹ ਕ੍ਰੋਮਵੈਲ ਦੇ ਵਿੱਚ ਇੱਕ ਖਾਸ ਚੀਜ਼ ਜਿਹੜੀ ਦੇਖਣ ਨੂੰ ਮਿਲੀ, ਉਹ ਇਹ ਕਿ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਇੱਥੇ ਦਾ ਬੱਸ ਅੱਡਾ ਦਿਖਾਉਣਾ, ਕਿਵੇਂ ਗਾਰਡਨ ਸ਼ੈੱਡ ਵਾਂਗੂ ਲੱਕੜ ਦਾ ਬਣਿਆ ਹੋਇਆ ਇਹ ਗਾਰਡਨ ਸ਼ੈੱਡ ਆ, ਤੇ ਉਹਦੇ ਅੰਦਰ ਦੇਖਦੇ ਹਾਂ ਆਪਾਂ ਕੀ ਆ। ਦੇਖੋ, ਇੱਕ ਖੁਸ਼ੀ ਵਾਲੀ ਗੱਲ ਇਹੀ ਹੈ ਕਿ ਇਹਦੇ ਅੰਦਰ ਇਸ ਤਰ੍ਹਾਂ ਲੋਕਾਂ ਦੇ ਪੜ੍ਹਨ ਵਾਸਤੇ ਕਿਤਾਬਾਂ ਰੱਖੀਆਂ ਹੋਈਆਂ। ਬੜੀ ਅਜੀਬੋ-ਗਰੀਬ ਗੱਲ ਸੀ, ਜਾਂਦੇ ਜਾਂਦੇ ਬ੍ਰੇਕ ਮਾਰੇ ਤੇ ਇੱਥੇ ਇਸ ਤਰ੍ਹਾਂ ਕਰਕੇ ਕਿਤਾਬਾਂ ਰੱਖੀਆਂ ਹੋਈਆਂ ਹਨਾ, ਜਿੱਥੇ ਲਿਖਿਆ "Please keep these seats free of books", ਇਸ ਤਰ੍ਹਾਂ ਕਰਕੇ। ਤੇ ਅੱਗੇ ਦੇਖੋ, ਇੱਧਰ ਦੋਨੇ ਪਾਸੇ ਕਿਤਾਬਾਂ ਤੇ ਨਾਲ ਇਹਨਾਂ ਨੇ ਜ਼ਰੂਰੀ ਜਿਹੜੇ ਇੱਥੋਂ ਦੇ ਕੌਂਸਲ ਦੇ ਨੋਟਿਸ ਆ, ਤੇ ਅੱਗੇ ਇਹਨਾਂ ਨੇ ਦੱਸਿਆ ਹੋਇਆ ਬੱਸਾਂ ਕਿਹੜੀਆਂ ਕਿਹੜੀਆਂ ਕਿੱਥੇ ਕਿੱਥੇ ਜਾਂਦੀਆਂ ਨਾ। ਤੇ ਆਪਾਂ ਇੱਥੇ ਇੱਕ ਅਲਮਾਰੀ ਪਈ ਆ, ਖੋਲ੍ਹ ਕੇ ਦੇਖਦੇ ਹਾਂ ਉਹਦੇ ਵਿੱਚ ਕੀ ਆ। ਆਹ ਜਿਹੜੀ ਅਲਮਾਰੀ ਆ, ਆਪਾਂ ਖੋਲ੍ਹ ਕੇ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਆ। ਲਓ ਜੀ, ਇਹਦੇ ਵਿੱਚ ਵੀ ਕਿਤਾਬਾਂ ਤੇ ਨਾਲ ਸੀਡੀਆਂ ਪਈਆਂ। ਲਓ, ਇਹ ਆ ਵੀ ਜਿਹੜਾ ਵੀ ਕੋਈ ਆਵੇ ਤੇ ਲਓ ਜੀ ਆ ਕੇ ਪੜ੍ਹ ਜਾਓ, ਹਨਾ। ਤੇ ਇੱਧਰ ਦੇਖੋ, ਨਾਲ ਜਿਹੜੀਆਂ ਪੁਰਾਣੀਆਂ ਆਪਣੀਆਂ ਰੀਲ੍ਹਾਂ ਹੁੰਦੀਆਂ ਸੀ, ਉਹ ਪਈਆਂ ਰੱਖੀਆਂ ਕਿਸੇ ਨੇ। ਤੇ ਇਸ ਤਰ੍ਹਾਂ ਦਾ ਜਿਹੜਾ ਸੱਭਿਆਚਾਰ ਆ, ਇਹ ਵਾਕਈ ਕਮਾਲ ਦੀ ਚੀਜ਼ ਆ, ਵਾਕਈ ਕਮਾਲ ਦੀ ਚੀਜ਼ ਆ। ਆਹ ਦੇਖੋ, ਇੰਗਲਿਸ਼ ਜਿਹੜੀਆਂ ਕੈਸਟਾਂ ਪਈਆਂ ਤੇ ਨਾਲ ਦੀ ਨਾਲ ਇਹ ਕਿਤਾਬਾਂ। ਲਓ ਜੀ, ਕਰੋ ਇੰਜੋਏ, ਕਰੋ ਦਰਸ਼ਨ ਇਸ ਚੀਜ਼ ਦੇ। ਅਸੀਂ ਇਸ ਵੇਲੇ ਨੋਟਿੰਘਮਸ਼ਾਇਰ ਕਾਉਂਟੀ ਕੌਂਸਲ ਦੇ ਟਾਊਨ ਕ੍ਰੋਮਵੈਲ 'ਚ ਹਾਂ। ਇਹ ਕ੍ਰੋਮਵੈਲ ਦੇ ਵਿੱਚ ਇੱਕ ਖਾਸ ਚੀਜ਼ ਜਿਹੜੀ ਦੇਖਣ ਨੂੰ ਮਿਲੀ, ਉਹ ਇਹ ਕਿ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਇੱਥੇ ਦਾ ਬੱਸ ਅੱਡਾ ਦਿਖਾਉਣਾ, ਕਿਵੇਂ ਗਾਰਡਨ ਸ਼ੈੱਡ ਵਾਂਗੂ ਲੱਕੜ ਦਾ ਬਣਿਆ ਹੋਇਆ ਇਹ ਗਾਰਡਨ ਸ਼ੈੱਡ ਆ, ਤੇ ਉਹਦੇ ਅੰਦਰ ਦੇਖਦੇ ਹਾਂ ਆਪਾਂ ਕੀ ਆ। ਦੇਖੋ, ਇੱਕ ਖੁਸ਼ੀ ਵਾਲੀ ਗੱਲ ਇਹੀ ਹੈ ਕਿ ਇਹਦੇ ਅੰਦਰ ਇਸ ਤਰ੍ਹਾਂ ਲੋਕਾਂ ਦੇ ਪੜ੍ਹਨ ਵਾਸਤੇ ਕਿਤਾਬਾਂ ਰੱਖੀਆਂ ਹੋਈਆਂ। ਬੜੀ ਅਜੀਬੋ-ਗਰੀਬ ਗੱਲ ਸੀ, ਜਾਂਦੇ ਜਾਂਦੇ ਬ੍ਰੇਕ ਮਾਰੇ ਤੇ ਇੱਥੇ ਇਸ ਤਰ੍ਹਾਂ ਕਰਕੇ ਕਿਤਾਬਾਂ ਰੱਖੀਆਂ ਹੋਈਆਂ ਹਨਾ, ਜਿੱਥੇ ਲਿਖਿਆ "Please keep these seats free of books", ਇਸ ਤਰ੍ਹਾਂ ਕਰਕੇ। ਤੇ ਅੱਗੇ ਦੇਖੋ, ਇੱਧਰ ਦੋਨੇ ਪਾਸੇ ਕਿਤਾਬਾਂ ਤੇ ਨਾਲ ਇਹਨਾਂ ਨੇ ਜ਼ਰੂਰੀ ਜਿਹੜੇ ਇੱਥੋਂ ਦੇ ਕੌਂਸਲ ਦੇ ਨੋਟਿਸ ਆ, ਤੇ ਅੱਗੇ ਇਹਨਾਂ ਨੇ ਦੱਸਿਆ ਹੋਇਆ ਬੱਸਾਂ ਕਿਹੜੀਆਂ ਕਿਹੜੀਆਂ ਕਿੱਥੇ ਕਿੱਥੇ ਜਾਂਦੀਆਂ ਨਾ। ਤੇ ਆਪਾਂ ਇੱਥੇ ਇੱਕ ਅਲਮਾਰੀ ਪਈ ਆ, ਖੋਲ੍ਹ ਕੇ ਦੇਖਦੇ ਹਾਂ ਉਹਦੇ ਵਿੱਚ ਕੀ ਆ। ਆਹ ਜਿਹੜੀ ਅਲਮਾਰੀ ਆ, ਆਪਾਂ ਖੋਲ੍ਹ ਕੇ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਆ। ਲਓ ਜੀ, ਇਹਦੇ ਵਿੱਚ ਵੀ ਕਿਤਾਬਾਂ ਤੇ ਨਾਲ ਸੀਡੀਆਂ ਪਈਆਂ। ਲਓ, ਇਹ ਆ ਵੀ ਜਿਹੜਾ ਵੀ ਕੋਈ ਆਵੇ ਤੇ ਲਓ ਜੀ ਆ ਕੇ ਪੜ੍ਹ ਜਾਓ, ਹਨਾ। ਤੇ ਇੱਧਰ ਦੇਖੋ, ਨਾਲ ਜਿਹੜੀਆਂ ਪੁਰਾਣੀਆਂ ਆਪਣੀਆਂ ਰੀਲ੍ਹਾਂ ਹੁੰਦੀਆਂ ਸੀ, ਉਹ ਪਈਆਂ ਰੱਖੀਆਂ ਕਿਸੇ ਨੇ। ਤੇ ਇਸ ਤਰ੍ਹਾਂ ਦਾ ਜਿਹੜਾ ਸੱਭਿਆਚਾਰ ਆ, ਇਹ ਵਾਕਈ ਕਮਾਲ ਦੀ ਚੀਜ਼ ਆ, ਵਾਕਈ ਕਮਾਲ ਦੀ ਚੀਜ਼ ਆ। ਆਹ ਦੇਖੋ, ਇੰਗਲਿਸ਼ ਜਿਹੜੀਆਂ ਕੈਸਟਾਂ ਪਈਆਂ ਤੇ ਨਾਲ ਦੀ ਨਾਲ ਇਹ ਕਿਤਾਬਾਂ। ਲਓ ਜੀ, ਕਰੋ ਇੰਜੋਏ, ਕਰੋ ਦਰਸ਼ਨ ਇਸ ਚੀਜ਼ ਦੇ।